ਸਰਬਜੀਤ ਸੰਗਰੂਰਵੀ ਦੀ ਕਵਿਤਾ। ਉਹ ਨੇ ਸਾਰੇ ਸਿਆਣੇ ਮਨੁੱਖ ਦੋਸਤੋ, ਉਹ ਨੇ ਸਾਰੇ ਸਿਆਣੇ ਮਨੁੱਖ ਦੋਸਤੋ, ਜੋ ਲੋਚਣ ਹਰ ਕਿਸੇ ਦਾ ਸੁੱਖ ਦੋਸਤੋ, ਜੋ ਲੋਚਣ ਹਰ ਕਿਸੇ ਦਾ ਸੁੱਖ ਦੋਸਤੋ। ਤੰਗ ਕਰ ਕਿਸੇ ਨੂੰ, ਤੰਗ ਕਰ ਕਿਸੇ ਨੂੰ ਨਾ ਖੁਸ਼ੀਆਂ ਮਨਾਉਂਦੇ ਨੇ। ਮੰਨਣ ਜੋ ਕਹਿਣਾ ਕਿਸੇ ਦਾ, ਉਹ ਅਕਲਮੰਦ ਕਹਾਂਦੇ ਨੇ। ਮੰਨਣ ਜੋ ਕਹਿਣਾ ਕਿਸੇ ਦਾ, ਉਹ ਅਕਲਮੰਦ ਕਹਾਂਦੇ ਨੇ। ਬਚਪਨ ਕਈਆਂ ਦਾ, ਬਚਪਨ ਕਈਆਂ ਦਾ ਬੜਾ ਹੀ ਸ਼ਰਾਰਤਾਂ ਭਰਿਆ, ਕੋਈ ਜਿੱਦੀ ਢੀਠ ਸ਼ਰਾਰਤੀ, ਕੋਈ ਨਾ ਕਿਸੇ ਕੋਲੋਂ ਡਰਿਆ। ਕਰ ਮਨ ਮਰਜ਼ੀਆਂ ਕਈ ਫਿਰ, ਕਰ ਮਨ ਮਰਜ਼ੀਆਂ ਕਈ ਫਿਰ, ਕਰ ਗਲਤੀਆਂ ਪਛਤਾਉਂਦੇ ਨੇ। ਮੰਨਣ ਜੋ ਕਹਿਣਾ ਕਿਸੇ ਦਾ, ਉਹ ਅਕਲਮੰਦ ਕਹਾਂਦੇ ਨੇ। ਮੰਨਣ ਜੋ ਕਹਿਣਾ ਕਿਸੇ ਦਾ, ਉਹ ਅਕਲਮੰਦ ਕਹਾਂਦੇ ਨੇ। ਪਤੰਗ ਚੜ੍ਹਾਓ ਬੇਸ਼ੱਕ ਤੁਸੀਂ ਛੋਟੇ ਵੱਡੇ ਜੀ, ਧਿਆਨ ਰੱਖੋ ਗਿਰਨਾ ਨਾ ਵਿੱਚ ਖੱਡੇ ਜੀ। ਪਤੰਗ ਚੜ੍ਹਾਓ ਬੇਸ਼ੱਕ ਤੁਸੀਂ ਛੋਟੇ ਵੱਡੇ ਜੀ, ਧਿਆਨ ਰੱਖੋ ਗਿਰਨਾ ਨਾ ਵਿੱਚ ਖੱਡੇ ਜੀ। ਲੁੱਟਣਾ ਨਾ ਡੋਰਾ ਕਦੇ, ਲੁੱਟਣਾ ਨਾ ਡੋਰਾ ਕਦੇ, ਨਾ ਹੀ ਕਦੇ ਲੁੱਟਣਾ ਪਤੰਗ ਨੂੰ। ਧਿਆਨ ਰੱਖਿਓ ਸਦਾ, ਨਾ ਨੁਕਸਾਨ ਪਹੁੰਚੇ ਅੰਗ ਨੂੰ। ਧਿਆਨ ਰੱਖਿਓ ਸਦਾ, ਨਾ ਨੁਕਸਾਨ ਪਹੁੰਚੇ ਅੰਗ ਨੂੰ। ਦੇਖ ਹਰਕਤਾਂ ਤੁਹਾਡੀਆਂ ਕਈ, ਦੇਖ ਹਰਕਤਾਂ ਤੁਹਾਡੀਆਂ ਕਈ, ਰਹਿੰਦੇ ਪਲ ਪਲ ਘਬਰਾਉਂਦੇ ਨੇ। ਮੰਨਣ ਜੋ ਕਹਿਣਾ ਕਿਸੇ ਦਾ, ਉਹ ਅਕਲਮੰਦ ਕਹਾਂਦੇ ਨੇ। ਮੰਨਣ ਜੋ ਕਹਿਣਾ ਕਿਸੇ ਦਾ, ਉਹ ਅਕਲਮੰਦ ਕਹਾਂਦੇ ਨੇ। ਡੋਰ ਚਾਈਨਾ ਗੰਦ ਬੜਾ ਪਾਇਆ ਏ, ਡੋਰ ਚਾਈਨਾ ਗੰਦ ਬੜਾ ਪਾਇਆ ਏ, ਇਸ ਕਈਆਂ ਨੂੰ ਕਾਤਲ ਬਣਾਇਆ ਏ, ਇਸ ਕਈਆਂ ਨੂੰ ਕਾਤਲ ਬਣਾਇਆ ਏ। ਮੰਨਦੇ ਨਾ ਕਈ ਮਾਪਿਆਂ ਦਾ ਕਹਿਣਾ ਜੀ, ਮੰਨਦੇ ਨਾ ਕਈ ਮਾਪਿਆਂ ਦਾ ਕਹਿਣਾ ਜੀ, ਆਪਣੀ ਮਰਜ਼ੀ ਨਾਲ ਉੱਠਣਾ ਬਹਿਣਾ ਜੀ, ਆਪਣੀ ਮਰਜ਼ੀ ਨਾਲ ਉੱਠਣਾ ਬਹਿਣਾ ਜੀ। ਕਈ ਕਰ ਗਲਤੀਆਂ ਇੱਜ਼ਤ ਗਵਾਉਂਦੇ ਨੇ, ਕਈ ਕਰ ਗਲਤੀਆਂ ਇੱਜ਼ਤ ਗਵਾਉਂਦੇ ਨੇ। ਮੰਨਣ ਜੋ ਕਹਿਣਾ ਕਿਸੇ ਦਾ, ਉਹ ਅਕਲਮੰਦ ਕਹਾਂਦੇ ਨੇ। ਮੰਨਣ ਜੋ ਕਹਿਣਾ ਕਿਸੇ ਦਾ, ਉਹ ਅਕਲਮੰਦ ਕਹਾਂਦੇ ਨੇ। ਮੰਨ ਲਵੋ ਬੱਚਿਓ ਨਾ ਚਾਈਨਾ ਡੋਰ ਲਿਆਉਣੀ ਏ, ਮੰਨ ਲਵੋ ਬੱਚਿਓ ਨਾ ਚਾਈਨਾ ਡੋਰ ਲਿਆਉਣੀ ਏ, ਵਰਤ ਕਿਸੇ ਕਿਸਮ ਦੀ ਅਣਗਹਿਲੀ ਨਾ ਜਾਨ ਗਵਾਉਣੀ ਏ। ਨਾ ਲੁੱਟਣੀ ਡੋਰ, ਨਾ ਕਦੇ ਲੁੱਟਣਾ ਪਤੰਗ ਏ, ਕਰ ਮਨ ਮਰਜ਼ੀ ਨਾ ਕਰਨਾ ਕਿਸੇ ਨੂੰ ਤੰਗ ਏ।
ਕਹੇ ਸੰਗਰੂਰਵੀ ਕਰਨਾ ਅਮਲ ਜੋ ਸਿੱਖਿਆਵਾਂ ਤੇ, ਕਹੇ ਸੰਗਰੂਰਵੀ ਕਰਨ ਅਮਲ ਜੋ ਸਿੱਖਿਆਵਾਂ ਤੇ, ਜੋ ਸਿੱਖਿਆਵਾਂ ਤੇ, ਉਹੀ ਸਫਲ ਇਨਸਾਨ ਮਾਣ ਪਾਉਂਦੇ ਨੇ, ਉਹੀ ਸਫਲ ਇਨਸਾਨ ਮਾਣ ਪਾਉਂਦੇ ਨੇ। ਮੰਨਣ ਜੋ ਕਹਿਣਾ ਕਿਸੇ ਦਾ, ਉਹੀ ਅਕਲਮੰਦ ਕਹਾਉਂਦੇ ਨੇ। ਮੰਨਣ ਜੋ ਕਹਿਣਾ ਕਿਸੇ ਦਾ, ਉਹੀ ਅਕਲਮੰਦ ਕਹਾਉਂਦੇ ਨੇ।